ਅੱਜ ਇਜਾਜ਼ਤ ਦਿਓਗੇ ਕਿ ਇੱਥੋਂ ਹੀ ਸ਼ੁਰੂ ਕਰੀਏ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਈ ਵਾਰੀ ਬਹੁਤ ਕੁਝ ਕਹਿਣਾ ਪੈਂਦਾ ਹੈ, ਬੜੀਆਂ ਧਮੀਤਾਂ ਬੰਨਣੀਆਂ ਪੈਂਦੀਆਂ, ਪਰ ਇਸ ਤੋਂ ਬਾਅਦ ਵੀ ਜੇ ਮੂੰਹੋਂ ਕਹਿਣਾ ਪਵੇ ਤੇ ਕੋਈ ਮੈਨੂੰ ਲੱਗਦਾ ਕਿ ਫਾਲਤੂ ਦੇ ਸ਼ਬਦ ਹੋਣਗੇ। ਮੈਂ ਸਿਰਫ ਇੰਨੀ ਗੱਲ ਕਵਾਂਗਾ ਕਿ ਇਸ ਫਿਲਮ ਦੇ ਪਿੱਛੇ ਇੱਕ ਥਾਟ ਲੈ ਕੇ ਆਉਣਾ, ਉਹਨੂੰ ਇੰਪਲੀਮੈਂਟ ਕਰਨ ਲਈ ਕਿੰਨੇ ਔਖੇ ਪ੍ਰੋਸੈਸ ਚੋਂ ਲੰਘਣਾ ਪੈਂਦਾ ਹੈ, ਕਿੰਨੇ ਤਰੱਦਦ ਕਰਨੇ ਪੈਂਦੇ ਆ। ਇੱਕ ਇੱਕ ਅੱਖਰ ਜਦੋਂ ਸਕ੍ਰਿਪਟ ਦਾ ਲਿਖਿਆ ਜਾਂਦਾ ਹੈ, ਇੱਕ ਇੱਕ ਸੀਨ ਜਦੋਂ ਡਿਜ਼ਾਈਨ ਹੁੰਦਾ ਹੈ, ਪਰਫਾਰਮੈਂਸ ਤੇ ਜ਼ੋਰ ਦਿੱਤਾ ਜਾਂਦਾ ਹੈ। ਜਦੋਂ ਸ਼ੂਟਿੰਗ ਹੁੰਦੀ ਹੈ, ਕਈ ਵਾਰੀ ਮਾਹੌਲ ਸੂਟੇਬਲ ਨਹੀਂ ਹੈ, ਕੋਈ ਆਰਟਿਸਟ ਤੁਹਾਡਾ ਉਸ ਮੂਡ 'ਚ ਨਹੀਂ ਹੈ ਜਦੋਂ ਕੰਮ ਕੀਤਾ ਜਾ ਸਕੇ, ਕਈ ਵਾਰੀ ਮੌਸਮ ਸਾਥ ਨਹੀਂ ਦਿੰਦਾ। ਬਹੁਤ ਸਾਰੇ ਤਰੱਦਦ ਔਰ ਬਹੁਤ ਸਾਰੀਆਂ ਮੁਸ਼ਕਲਾਂ ਚੋਂ ਲੰਘ ਕੇ ਇੱਕ ਦੋ ਘੰਟੇ ਦਾ ਚੰਗਾ ਪ੍ਰੋਡਕਟ ਤਿਆਰ ਕਰਨਾ ਬਹੁਤ ਵੱਡੀ ਇੱਕ ਸਟਰਗਲ, ਬੜੇ ਸੰਘਰਸ਼ ਚੋਂ ਨਿਕਲ ਕੇ ਆਉਣ ਵਾਲੀ ਗੱਲ ਹੈ। ਪਰ ਜਦੋਂ ਆ ਹੁਣ ਧੱਕੇ ਪੈ ਰਹੇ ਸੀ, ਮੈਂ ਕਹਿ ਰਿਹਾ ਸੀ ਗਿੱਪੀ ਹੁਣਾਂ ਨੂੰ ਕਿ ਆਹੀ ਦਿਨ ਉਡੀਕੀ ਦਾ ਵੀ ਮਿਹਨਤ ਕਰੀਏ, ਆਖਰ ਨੂੰ ਧੱਕ ਪਵੇ ਇੱਕ ਵਾਰੀ। ਉਹ ਧੱਕ ਪੈ ਰਹੀ ਸੀ, ਧੱਕ ਹੀ ਧੱਕ ਕੇ ਇੱਥੇ ਤੱਕ ਲੈ ਆਈ ਹੈ ਸਾਨੂੰ। ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ। ਮੈਂ ਫਿਲਮ ਅਕਾਲ ਦੇ ਪਿੱਛੇ ਵਨ ਮੈਨ ਆਰਮੀ gippygrewal, ਮੈਂ ਰਿਕੁਐਸਟ ਕਰਾਂਗਾ ਕਿ ਇਸ ਫਿਲਮ ਨੂੰ ਸੋਚਣਾ, ਲਿਖਣਾ, ਡਾਇਰੈਕਸ਼ਨ, ਮਿਊਜ਼ਿਕ ਤੇ ਨਾਲ ਬਹਿਣਾ, ਆਪ ਮਿਊਜ਼ਿਕ ਤਿਆਰ ਕਰਨਾ ਸਾਰਾ, ਫਿਰ ਉਸ ਤੋਂ ਬਾਅਦ ਆਪ ਵਿੱਚ ਗਾਉਣਾ ਵੀ, ਕ- ਆਪਣੀ ਪਰਫਾਰਮੈਂਸ ਦੇ ਨਾਲ ਨਾਲ ਬਾਕੀ ਸਾਰਿਆਂ ਦੀ ਪਰਫਾਰਮੈਂਸ ਦਾ ਧਿਆਨ ਰੱਖਣਾ, ਇਹ ਬਹੁਤ ਇੱਕ ਮੈਨੂੰ ਲੱਗਦਾ ਕਿ ਨਿਵੇਕਲਾ ਹੀ ਕੰਮ ਹੈ ਸਾਡੀ ਇੰਡਸਟਰੀ 'ਚ ਜਿਹੜਾ ਹੋਇਆ ਇਹ ਵਾਲਾ।